ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਾਤਲ ਕੀ ਸਤਿਨਾਮ ਕੀ ਨਾਨਕ ਪੁਰਾ ਦਾ ਗਾਓ ਨਾਨਕ ਪੁਰਾ ਪਾਇ ਪੁਰ ਕੇ ਗੁਣ ਗਾਓ ਸੋ ਕਹੋ ਤਲ ਗੁਰ ਸੇਵੀਐ ਸਰਣਾਇ ਨਾਰਾਇਣ ਦੀਨ ਆਦ ਭਗਤ ਪਰਾਇਣ ਨਹਾ ਅਨਤਨਾਦ ਭਗਤ ਤੈ ਮੇੜਨ ਸਾਧ ਸੰਗ ਤੁ ਤਉ ਤੰਨਾ ਭੇੜਨ ਜੀਵਨ ਰੂਪ ਰੂਪ ਦਾ amen ਸਭ ਦੇ ਆਵਰਨ ਨ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਬਤਿਆਰੇ ਗੁਰਸਵਾਰੇ ਗੁਰੂ ਸਾਧ ਸੰਗਤ ਜੀਓ ਪਾਵਨ ਪ੍ਰਿੰਦਰ ਬਾਣੀ ਦੇ ਹੰਪਨਾਮ ਸਾਹਿਬ ਅੱਜ ਜੋ ਗੁਰੂ ਪਾਤਸ਼ਾਹ ਸੋਹੀ ਰਾਗ ਦੇ ਵਿੱਚੋਂ ਪੰਚੋ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਖ ਜੀ ਦੀ ਪਾਵਨ ਬਾਣੀ ਅਤੇ ਅੱਜ ਦਾ ਇਹ ਪਾਵਨ ਸ਼ਬਦ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ 760 ਅੰਗ ਪਰ ਸਿਸ਼ੋਕਤ ਹੈ ਰਾਸੂਹੀ ਮਹਾਂ ਦਾ ਪੰਜਵਾ ਘਰ ਤੀਜਾ ਇੱਕ ਓ ਓੰਕਾਰ ਸਤਿਗੁਰ ਪ੍ਰਸਾਦ ਮੇਥਨ ਮੋਹ ਅਗਨ ਸੋਕ ਸਾਗਰ ਕਰ ਕਿਰਪਾ ਉਧਰ ਹਰ ਨਗਰ ਸਤਗੁਰੂ ਜੀ ਕਹਿੰਦੇ ਨਾਸਵੰਤ ਪਦਾਰਥਾਂ ਦੇ ਮੋਹ ਤ੍ਰਿਸ਼ਨਾ ਦੀ ਅਗ ਚਿੰਤਾ ਦੇ ਸਮੁੰਦਰ ਵਿੱਚੋਂ ਕਿਰਪਾ ਕਰਕੇ ਜੇ ਆਕਾਰ ਬਲ ਹੋਵੇ ਗੁਰੂ ਜੀ ਸਾਨੂੰ ਬਚਾ ਲਓ ਚਰਨ ਕਮਨ ਸਰਨਾਏ ਨਰਾਇਣ ਦੀਨਾ ਨਾ ਸਿਂ ਜੀਵ ਤੇਰੇ ਸੋਹਣੇ ਚਰਨਾਂ ਦੀ ਸਰਧਾ ਆਏ ਹਾਂ ਏ ਭਗਤਾਂ ਦੇ ਆਸਰੇ ਸਾਧੂਨ ਵਿਚਾਰਾਂ ਤੋਂ ਕਿਰਪਾ ਕਰਕੇ ਬਚਾਈ ਰਖ ਅਨੱਥ ਰਾਤ ਪਵਿਤ ਭੈ ਮੇਕਨ ਸਾਧ ਸੰਗ ਜਪ ਦੂਤ ਨ ਭੇਕਨ ਏ ਨਿਆਸਰਿਆਂ ਦੇ ਆਸਰੇ ਏ ਭਗਤਾਂ ਦੇ ਸਾਰੇ ਦਰ ਦੂਰ ਕਰਨ ਵਾਲੇ ਮੈਨੂੰ ਵੀ ਗੁਰੂ ਦੀ ਸੰਗਤ ਬਖਸ਼ ਕਿਉਂਕਿ ਗੁਰੂ ਦੇ ਸੰਗਤ ਵਿੱਚ ਰਹਿਣਾ ਜਦ ਦੂਤ ਵੀ ਨੇੜੇ ਹੀ ਧੋਦੇ ਮੌਤ ਦਾ ਡਰ ਜਿਹੜਾ ਉਹ ਨਹੀਂ ਸਕਦਾ ਜੀਵਨ ਰੂਪ ਅਨੂਪ ਦਿਆਲਾ ਰਵਣ ਗੁਨਾ ਕਟਿਆ ਚਮਕਾਲਾ ਅਦੁੱਤੀ ਪ੍ਰਭੂ へ ਦਇਆ ਦੇ ਘਰ ਆਪਣੀ ਸਿਫਤ ਸਲਾ ਬਖਸ਼ ਤੇਰੇ ਗੁਨਾ ਨੂੰ ਯਾਦ ਕੀਤੇ ਹਾਂ ਮੌਤ ਦੀ ਸਾਹੀ ਕੱਟੀ ਜਾਂਦੀ ਹੈ ਅੰਮ੍ਰਿਤ ਨਾਮ ਅਨਸਨਾਤ ਜਾਪੈ ਰੋਗ ਰੂਪ ਤਮਾਇਆ ਨਾਂ ਦੇ ਆਪੈ ਜਿਹੜਾ ਮਨੁੱਖੇ ਆਪਣੀ ਜੀਵ ਦੇ ਨਾਲ ਆਤਮਕ ਜੀਵਨ ਤੇੜਵਾਵੀ ਉਹ ਸਤਿਕਾਰਪੁਰਖ ਗੁਰੂ ਜੀ ਦੀ ਬਾਣੀ ਦਾ ਪਾਠਨ ਕਰਦਾ ਹੋ ਦਾ ਨਾਮ ਜਪਦਾ ਹੈ ਉਸ ਉਤੇ ਇਹ ਮਾਇਆ ਧੋਲਣੀ ਪਾ ਸਕਦੀ ਜਿਹੜੀ ਸਾਰੇ ਲੋਕਾਂ ਦਾ ਮੂੜ ਹੈ ਜਪੋ ਗੋਬਿੰਦ ਸੰਗੀ ਸਭ ਤਾਰੇ ਬਹੁਤ ਰਾਹੀ ਮੰਦ ਵਰਗਾਰੇ ਸਦਾ ਪਰਮਾਤਮਾ ਬੰਦੂ ਜੀ ਦਾ ਨਾਮ ਪਾਦਿਆ ਉਹ ਸਿਰਦਾਰ ਹੈ ਜਿਹੜਾ ਜਪਦਾ ਹੈ ਉਹ ਆਪਣੇ ਸਾਰੇ ਸਾਥੀਆਂ ਨੂੰ ਇਸ ਸੰਸਾਰ ਸੁਨਦਰ ਤੋਂ ਪਾਰ ਲਗਾ ਲੈਂਦਾ ਹੈ ਤੇ ਪੰਜ ਵਿਕਾਰ ਪੰਜ ਰੋੜੇ ਉਸ ਉਤੇ ਤਬਾ ਨਹੀਂ પા ਸਕਦੇ ਮਾਨਵਾਂ ਚਰਨਾਂ ਉੱਤੇ ਏਕ ਧਿਆਏ ਸਰਬផល ਸੋਈ ਜਨ ਪਾਏ ਜਿਹੜਾ ਮਨੁੱਖ ਆਪਣੇ ਮਨ ਨਾਲ ਕੰਮਾਂ ਨਾਲ ਇੱਕ ਪਰਮਾਤਮਾ ਨਾਲ ਧਿਆਨ ਧਰੀ ਰੱਖਦਾ ਹੈ ਉਹੀ ਮਨੁੱਖ ਮਨੁੱਖਾ ਜਨਮ ਦੇ ਸਾਰੇ ਫਲ ਹਾਸਲ ਕਰ ਲੈਂਦਾ ਹੈ ਧਾਰੀ ਜਿਹੜਾ ਆਪਣਾ ਕੰਮ ਕੀਨਾ ਕੇਵਲ ਨਾਮ ਭਗਤ ਰਸ ਕੀਨਾ ਪਰਮਾਤਮਾ ਨੇ ਕਿਰਪਾ ਕਰਕੇ ਜਿਸ ਮਨੁੱਖ ਨੂੰ ਆਪਣਾ ਬਣਾ ਲਿਆ ਉਸ ਨੂੰ ਉਸ ਨੇ ਆਪਣਾ ਨਾਮ ਦੱਸਿਆ ਤੇ ਆਪਣੀ ਭਗਤੀ ਦਾ ਸਵਾਦ ਦਿੱਤਾ ਆਤਮਤ ਅੰਤਪਤ ਸੋਈ ਉਹ ਪ੍ਰਮਾਤਮਾ ਹੀ ਜਗਤ ਦੇ ਸ਼ੁਰੂ ਤੋਂ ਹੈ ਹੁਣ ਵੀ ਹੈ ਜਗਤ ਦੇ ਅੰਦਰ ਵਿੱਚ ਵੀ ਉਹ ਸਦਾ ਕਾਇਮ ਰੂਪ ਵਿਚਾਰ ਨਾਨਕ ਤਿਸ ਮੇ ਅਵਰਨ ਕੋਈ ਉਸ ਤੋਂ ਬਿਨਾਂ ਉਸ ਵਰਗਾ ਉਮਰ ਕੋਈ ਦੁਨੀਆ ਤੇ ਹੈ ਨਹੀਂ ਸੋ ਉਤਾਰਨ ਪੁਰਸ਼ ਪਰਮਾ ਧੰਵਾਦ ਪਾਤਸ਼ਾਹ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦਾ ਜਨਮ ਅਨੰਤ ਰਿਤੇ ਮਹਾਨ ਕਿਰਪਾ ਕੋ ਸਿਸ਼ਟ ਰਕੀਤੇ ਅਵਲਤ ਵੇਲਾ ਖੁਲੇ ਦਰਸ਼ਨ ਦੀ ਦਾਲੇ ਬਖਸ਼ਿਸ਼ ਕੀਤੇ ਬਾਣੀ ਸੁਣਨ ਦਾ ਸਭ ਸੰਗ ਕਰਨ ਦਾ ਸੁਭਾਗ ਸਮ ਬਖਸ਼ਿਸ਼ ਕੀਤਾ ਸਤਿਗੁਰੂ ਦੀ ਬਿਹਾਰ ਜ ਸੱਚੇ ਪਾਤਸ਼ਾਹ ਜੀ ਸਹੀ ਤਰ੍ਹਾਂ ਕਿਰਪਾ ਦਿਸੇ ਬਣਾਏ ਰੱਖਣ ਸਰਬ ਸੰਤਾਂ ਦਾ ਆਗਿਆ ਚਾਲਾ ਕਮਲ ਜੋੜ ਤੇ ਆਪਣਾ ਸਭ ਨਾਲ ਇਸ ਰਤੇ ਬੋਲ ਸਿੱਖੀ ਜੀ ਮਨਾਉ ਦਾਨ ਦੀਆਂ ਦਾਸ ਸਾਗਰ ਤੇ ਬੇੜਾ ਬਾਣੀ ਬਾਣ ਦਾ ਪਿਆਰ کوشش ਕਰਦਾ ਸਰਬਸੰਤਾ ਦੇ ਕਾਰਜ ਦਾ ਆਸ ਕਰ ਲਓ ਗੁਰਮਤਿ ਸਾਰ ਸਬਨਾ ਦੀਆਂ ਸ਼ੁਭ ਮਨੋ ਕਾਮਨਾਵਾਂ ਨੂੰ ਪੂਰਨ ਕਰਨ ਸਰਹ ਸੰਗਾਂ ਦਾ ਧੰਨਵਾਦ ਜੀਓ ਆਇਆ ਜੀਓ ਆਇਆ ਆਓ ਗੁਰ ਪਿਆਰੇ ਸਾ ਸੰਗ ਜੀਓ ਸਤਿਨਾਮ ਸ੍ਰੀ ਵਾਹਿਗੁਰੂ ਜੀ ਜੇਜਾ ਕੋਲ ਨਾ ਕਹੀਏ ਦੀ ਕੋਈ ਵੀ ਅਸਨਾ ਬੰਦੀ ਨਾਰਾਇਣ ਸਾਰੀ ਅਸ ਪਿਆਰ ਸਰਕਾਰ ਸਾਹਿਬ ਜੀ ਦੇ ਬਾਤ ਕੇ ਬੋਲੇ ਜੀ ਸਤ ਨਾਮ ਵਾਹੇ ਗੁਰੂ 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 ਸਤ ਨਾਮ ਵਾਹੇ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤ ਸਤ ਨਾਮ ਵਾਹਿ ਗੁਰੂ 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 ਸਤ Tanaguru guru Nanak, Tanaguru Guru Tana Nanak, Tanaguru Guru Nanak, Tana guru Nanak, Tanaguru Guru Nanak, Nanak, Nanak,